ਹਾਂਜੀ, ਤਾਂ welcome back Teach Visa Punjabi channel ਤੇ ਵੀਰੋ, ਨਵਿਆਂ ਕੋਟਾ, ਨਵੀਆਂ ਜਿਹੜੀਆਂ ਲਿਸਟਾਂ ਨੇ, ਦੋ ਹਜ਼ਾਰ ਪੰਜੀ ਦੀ ਦੂਸਰੀ ਲਿਸਟ ਕਹਿ ਸਕਦੇ ਹੋ, ਦੂਸਰਾ ਕੋਟਾ ਜਿਹੜਾ ਕਹਿ ਸਕਦੇ ਹੋ, ਉਹ ਆ ਗਿਆ ਵੇ। ਨੌਂ ਤਰੀਕ ਵਾਲੇ ਦਿਨ, ਨੌਂ ਤਰੀਕ ਵਾਲੇ ਦਿਨ ਜਿਹੜਾ ਕੋਟਾ ਵੇ ਉਹ ਇਸ਼ੂ ਹੋ ਗਿਆ ਵੇ ਫਰਾਈਡੇ, ਯਾਨੀ ਕਿ ਕੱਲ ਦੇ ਦਿਨ ਦੋ ਹਜ਼ਾਰ ਪੰਜੀ ਦੇ ਵਿੱਚ ਜਿਹੜੇ ਪੇਪਰ ਭਰੇ ਗਏ ਸਨ ਫਰਵਰੀ ਵਾਲੇ, ਉਹਨਾਂ ਦੀਆਂ ਕੁਝ ਲਿਸਟਾਂ ਜਿਹੜੀਆਂ ਨੇ, ਕੁਝ ਨਾਂ ਜਿਹੜੇ ਨੇ ਉਹ ਇਸ਼ੂ ਹੋ ਗਏ ਨੇ। ਤੇ ਆਲਮੋਸਟ ਆਲਮੋਸਟ ਕਾਫੀ ਜ਼ਿਆਦਾ ਵੀਰਾਂ ਦੇ ਵਿੱਚ ਨਾਂ ਆਏ ਨੇ। ਤੇ ਜੇ ਤੁਹਾਡੇ ਵਿੱਚ ਕੋਈ ਵੀ ਵੀਰ ਐਸਾ ਵੇ ਜਿਹੜੇ ਆਪਣੇ ਲਿਸਟ ਦੇ ਵਿੱਚ ਨਾਂ ਚੈੱਕ ਕਰਵਾਉਣਾ ਚਾਹੁੰਦਾ ਹੈ, ਲਿਸਟ ਦੇ ਵਿੱਚ ਨਾਂ ਚੈੱਕ ਕਰਵਾਉਣ ਦਾ ਫਾਇਦਾ ਇਹ ਹੁੰਦਾ ਵੇ, ਲਿਸਟ ਦੇ ਵਿੱਚ ਨਾਂ ਵੈਰੀਫਾਈ ਕਰਵਾਉਣ ਦਾ ਇਹ ਹੁੰਦਾ ਵੇ ਕਿ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਵਾਕਈ ਮੇਰੇ ਪੇਪਰ ਨਿਕਲਣਗੇ, ਮੈਨੂੰ ਹੋਰ ਇੰਨਾ ਵੇਟ ਕਰਨਾ ਪੈ ਸਕਦਾ ਵੇ। ਕਿਉਂਕਿ ਜਦੋਂ ਲਿਸਟ ਕੋਟੇ ਦੇ ਵਿੱਚ ਨਾਂ ਆਈ ਜਾਂਦਾ ਵੇ, ਉਦੋਂ ਆਲਮੋਸਟ ਆਲਮੋਸਟ ਤਿੰਨ ਵੀਕ ਦੇ ਵਿੱਚ ਵਿੱਚ ਤੁਹਾਡਾ ਜਿਹੜਾ nulla osta ਵੇ ਉਹ ਨਿਕਲ ਆਉਂਦਾ ਵੇ, ਸਾਰੀਆਂ ਦੇ ਸਾਰੀਆਂ ਵੈਰੀਫਿਕੇਸ਼ਨਾਂ ਕਰਨ ਤੋਂ ਬਾਅਦ। ਤੇ ਵੀਰੋ, ਤੁਹਾਡੇ ਵਿੱਚੋਂ ਕਿਸੇ ਨੇ ਵੀਰ ਨੇ ਵੀ ਆਪਣੇ ਪੇਪਰ ਅਪਲਾਈ ਕੀਤੇ ਸਨ ਇਟਲੀ ਵਾਲੇ ਫਰਵਰੀ ਦੋ ਹਜ਼ਾਰ ਪੰਜੀ ਦੇ ਵਿੱਚ, ਤੇ ਉਹ ਵੀਰ ਜੀ ਹੁਣ ਆਪਣਾ ਲਿਸਟ ਦੇ ਵਿੱਚ ਜਿਹੜਾ ਨਾਂ ਚੈੱਕ ਕਰਵਾ ਲੈਣ, ਕਿਉਂਕਿ ਏਜੰਟ ਨੇ ਤੁਹਾਨੂੰ ਨਹੀਂ ਦੱਸਣਾ ਹੈ, ਜਿਹੜੀ ਸਿੱਧੀ ਗੱਲ ਹੈ। ਕਿਉਂ ਕਿ ਲਿਸਟ ਦਾ ਨਾਂ ਚੈੱਕ ਕਰਵਾਉਣ ਲੱਗਿਆਂ, ਲਿਸਟ ਵੈਰੀਫਾਈ ਕਰਵਾਉਣ ਲੱਗਿਆਂ ਤੁਹਾਡੇ ਨਾਂ ਤੇ ਉਹ ਵੀਰ ਜੀ ਲੱਗਦੇ ਨੇ ਪੈਸੇ, ਤੇ ਏਜੰਟ ਬਿਲਕੁਲ ਵੀ ਪੈਸੇ ਨਹੀਂ ਲਾਉਂਦੇ ਹੈ ਆਪਣੇ ਜੇਬ ਤੋਂ। ਇਸ ਲਈ ਵੀਰੋ, ਜੇ ਤੁਸੀਂ ਆਪਣੇ ਪੇਪਰ ਚੈੱਕ ਕਰਵਾਉਣਾ ਚਾਹੁੰਦੇ ਹੋ, ਜਿਹੜੇ ਕਿ ਕਰਵਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਟਾਈਮ ਦੇ ਵਿੱਚ ਵਿੱਚ, ਕਿਉਂਕਿ ਵੀਰੋ ਫਾਰ ਐਗਜ਼ਾਮਪਲ ਤੁਹਾਡੇ ਪੇਪਰ ਕੋਟੇ ਦੇ ਵਿੱਚ ਹੁੰਦੇ ਨੇ, ਠੀਕ ਹੈ, ਤੇ ਤੁਹਾਨੂੰ ਇਹ ਪਤਾ ਲੱਗ ਜਾਏਗਾ ਮੈਨੂੰ ਇੰਨਾ ਟਾਈਮ ਵੇਟ ਕਰਨਾ ਪਵੇਗਾ ਤੇ ਸੌ ਪਰਸੈਂਟ ਮੇਰੇ ਪੇਪਰ ਨਿਕਲਣਗੇ। ਤੁਸੀਂ ਚੈੱਕ ਨਹੀਂ ਕਰਵਾਉਂਦੇ, ਲਿਸਟ ਦੇ ਵਿੱਚ ਤੁਹਾਡਾ ਨਾਂ ਹੁੰਦਾ ਹੀ ਨਹੀਂ, ਤੇ ਤੁਹਾਨੂੰ ਵੀਰ ਜੀ ਦੋ ਦੋ ਤਿੰਨ ਤਿੰਨ ਸਾਲ ਵੀ ਵੇਟ ਕਰਨਾ ਪੈ ਸਕਦਾ, ਕਿਉਂਕਿ ਪੇਪਰ ਤੁਹਾਡੇ ਨਿਕਲਣੇ ਹੀ ਨਹੀਂ ਹੈ ਜਦੋਂ ਲਿਸਟ ਦੇ ਵਿੱਚ ਨਾਂ ਹੀ ਨਹੀਂ ਹੈ। ਤੇ ਇਸ ਲਈ ਵੀਰੋ, ਤੁਸੀਂ ਇੰਡੀਆ ਤੋਂ ਵੇਖਣ ਡੇ ਹੋ, ਤੁਸੀਂ ਪਾਕਿਸਤਾਨ ਤੋਂ ਵੇਖਣ ਡੇ ਹੋ, ਤੁਸੀਂ ਆਪਣੇ ਪੇਪਰ ਚੈੱਕ ਕਰਵਾਓ, ਤੁਸੀਂ ਆਪਣੇ ਪੇਪਰ ਵੈਰੀਫਾਈ ਕਰਵਾਓ ਕਿ ਤੁਹਾਡੇ ਪੇਪਰ ਕਿੰਨੇ ਕੁ ਸਮਾਂ ਦਾ ਵਿੱਚ ਵਿੱਚ ਨਿਕਲ ਆਉਣਗੇ, ਕਿਹੜੀ ਲਿਸਟ ਦੇ ਵਿੱਚ ਤੁਹਾਡਾ ਨਾਂ ਹੈ ਵੇ ਜਾਂ ਨਹੀਂ ਹੈ ਵੇ। ਇਹਨਾਂ ਸਾਰੀਆਂ ਚੀਜ਼ਾਂ ਦਾ ਵੀਰ ਜੀ ਇੱਕ ਸੌ ਦਸ ਦਸ ਪਰਸੈਂਟ ਜਿਹੜਾ ਨਾ ਉਹ ਰਿਜ਼ਲਟ ਦਿਆਂਗੇ ਵਿਦ ਪਿਕਚਰ, ਵਿਦ ਵੀਡੀਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਪੇਪਰ ਵੈਰੀਫਾਈ ਕਰਵਾਓ, ਆਪਣੇ ਪੇਪਰ ਚੈੱਕ ਕਰਵਾਓ ਕਿ ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਜਿਹੜੇ ਨੇ ਤੁਹਾਡੇ ਪੇਪਰ ਨਿਕਲ ਆਉਣਗੇ। ਤੇ ਇੰਸਟਾਗ੍ਰਾਮ ਤੇ ਕੰਟੈਕਟ ਕਰ ਲਓ, ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇੰਸਟਾਗ੍ਰਾਮ ਦੀ ਆਈਡੀ ਦਾ ਲਿੰਕ ਲੱਭ ਜਾਏਗਾ। ਤੁਸੀਂ ਵੀਰ ਜੀ ਆਪਣਾ nulla osta check ਕਰਵਾ ਸਕਦੇ ਹੋ ਕਿ ਕਿੰਨੇ ਕੁ ਟਾਈਮ ਦੇ ਵਿੱਚ ਵਿੱਚ ਨਿਕਲ ਸਕਦਾ ਵੇ, ਕੋਟੇ ਦੇ ਵਿੱਚ ਤੁਹਾਡਾ ਨਾਂ ਹੈ ਵੇ ਜਾਂ ਨਹੀਂ ਹੈ। ਤੁਹਾਡਾ nulla osta ਨਿਕਲ ਆਇਆ, ਤੁਹਾਨੂੰ ਡਾਊਟ ਹੈ ਕਿ ਓਰੀਜਨਲ ਜਾਂ ਫੇਕ ਹੈ, ਕਿਉਂਕਿ ਐਮਬੈਸੀਆਂ ਜਿਹੜੀਆਂ ਨੇ ਉਹ ਫੇਕ nulla osta ਦੇ ਉੱਤੇ ਦਸ ਤੋਂ ਪੰਦਰਾਂ ਸਾਲਾਂ ਦਾ ਬੈਨ ਕਰਨ ਡਏ ਨੇ ਤੇ ਜੁਰਮਾਨਾ ਵੀ ਪਾਣ ਡਏ ਨੇ। ਤੇ ਇਸ ਲਈ ਵੀਰੋ, ਜਿੰਨਾ ਹੋ ਸਕਦਾ ਓਨਾ ਓਰੀਜਨਲ ਜੈਨੂਅਨ ਕੰਮ ਕਰਕੇ ਤੇ ਆਪਣਾ Italy Embassy ਦੇ ਵਿੱਚ ਜਾਓ। ਹਰ ਇੱਕ ਕਨਫਿਊਜ਼ਨਾਂ ਨੂੰ ਕਲੀਅਰ ਕਰਕੇ, ਕਾਗਜ਼ ਪੱਤਰ ਚੈੱਕ ਕਰਵਾ ਕੇ ਤੇ ਫੇਰ ਜਿਹੜਾ ਨਾ ਉਹ ਤੁਸੀਂ ਉਤਲ ਜਾਓ। ਤੇ ਇਸ ਵੀਡੀਓ ਨੂੰ ਵੀਰੋ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਵੀਰਾਂ ਨੇ ਇਸ ਚੈਨਲ Teach visa Punjabi ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤੁਹਾਡੇ ਵੀਰਾਂ ਅੱਗੇ ਰਿਕੁਐਸਟ ਹੈ ਕਿ ਇਸ ਚੈਨਲ Teach visa Punjabi ਨੂੰ ਸਬਸਕ੍ਰਾਈਬ ਕਰ ਲਵੋ। ਤੇ ਮਿਲਨੇ ਆ ਮਿੱਤਰੋ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਰਾਖਾ।